ਔਰ ਸਰਕਾਰ ਦੇ ਨਾਲ ਜੁੜੀ ਹੋਈ ਖਬਰ ਇਹ ਹੈ, ਪਿੱਛੇ ਜਿਹੇ ਇਹਨਾਂ ਨੇ ਕਿਹਾ ਕਿ ਜਿਹੜੇ MBBS ਵਗੈਰਾ ਦੇ ਜਿਹੜੇ ਐਡਮਿਸ਼ਨ ਹੋ ਰਹੇ ਨੇ, ਉਹਦੇ ਵਿੱਚ ਸੀਟਾਂ ਮਿਲ ਰਹੀਆਂ ਜਿਹੜੀਆਂ, ਉਹਨਾਂ ਦੇ ਵਿੱਚ NRI quota ਇੱਕ ਇਹਨਾਂ ਨੇ ਪ੍ਰਪੋਜ਼ਲ ਲੈ ਕੇ ਆਂਦਾ ਸੀ। High Court ਨੇ ਉਹਦੇ ਤੇ ਕੁਝ ਰੋਕ ਲਾਈ ਹੈ, ਕੁਝ ਆਬਜੈਕਸ਼ਨ ਲਾਇਆ ਹੋਇਆ। ਉਹਦੇ 'ਚ ਕੀ ਗੱਲ ਹੈ ਜੀ? ਥੋੜ੍ਹਾ ਜਿਹਾ ਇਹ ਵੀ ਵਿਸਥਾਰ ਦੇ ਨਾਲ ਕਰਿਓ ਗੱਲ ਸਾਡੇ ਨਾਲ।
ਜੀ, ਦੇਖੋ, ਗੱਲ ਇਹ ਆ ਕਿ ਸਭ ਜਦੋਂ ਹੁਣ ਇਸ ਤਰ੍ਹਾਂ ਦੇ ਕੋਟੇ 'ਚ ਤੁਸੀਂ ਛੇੜਛਾੜ ਕਰੋਗੇ ਤਾਂ ਜ਼ਾਹਰਾ ਜਿਹੀ ਗੱਲ ਇਹ ਆ ਕਿ ਜੋ ਵਿਧੀ ਵਿਧਾਨ ਪਹਿਲਾਂ ਤੈਅ ਆ, ਕੋਟੇ ਜਿਹੜੇ ਆ ਉਹ ਫਿਕਸ ਕੀਤੇ ਆ, ਤਾਂ ਜਦੋਂ ਤੁਸੀਂ ਬਿਨਾਂ ਕਿਸੇ ਕੋਈ ਕਹਿ ਲਓ ਕਿ ਵਿਧਾਨਕ ਤਬਦੀਲੀ ਤੋਂ, ਤਰਮੀਮ ਤੋਂ ਇੱਦਾਂ ਸਟੈਪ ਚੱਕ ਲਓ ਕਿ ਮੈਡੀਕਲ ਦਾਖਲੇ ਵਾਸਤੇ ਕਹਿ ਦਿਓ ਕਿ ਕਿਉਂਕਿ NRI ਕੋਟੇ ਦੀਆਂ ਜਿਹੜੀਆਂ ਸੀਟਾਂ ਨੇ ਉਹ ਇਹਨਾਂ ਨੇ ਰਿਜ਼ਰਵ ਕੀਤੀਆਂ।
ਜੀ, ਫਿਕਸ ਕੀਤੇ ਹੋਏ ਆ। ਜੀ, ਜੀ,
ਹੁਣ NRI ਤਾਂ ਤੁਹਾਨੂੰ ਪਤਾ ਹੀ ਆ, ਜਿਹੜੇ ਉਹ ਆਪਦੇ ਬੱਚੇ ਆਪਦੇ ਹਿਸਾਬ ਕਿਤਾਬ ਨਾਲ ਪੜ੍ਹਾਉਣਗੇ।
ਬਿਲਕੁਲ।
ਤਾਂ ਬਾਈ ਕਿਸੇ ਦਾ ਉੱਧਰ ਹੀ ਪੜ੍ਹ ਰਿਹਾ ਜਾਂ ਇੱਥੋਂ ਕਿਸੇ ਦਾ ਕੋਈ ਕਹਿੰਦਾ ਕਿ ਆਈਲੈਟਸ ਕਰੋ ਤੇ ਨਿਕਲੋ, ਇਹ ਵੀ ਹਿਸਾਬ ਕਿਤਾਬ ਹੈ ਨਾ।
ਜੀ, ਬਿਲਕੁਲ।
ਤਾਂ ਜਿਹੜਾ NRI quota ਭਰਦਾ ਨਹੀਂ ਹੈ, ਸੀਟਾਂ ਰਹਿ ਜਾਂਦੀਆਂ ਨੇ ਖਾਲੀ, ਸਿੰਪਲ ਹੈ ਨਾ।
ਜੀ, ਹੂੰ ਹੂੰ
ਇਹਨਾਂ ਨੇ ਕੀ ਕੀਤਾ, ਜਿਵੇਂ ਜਟਕਾ ਜਿਹਾ ਸੌਦਾ ਹੁੰਦਾ ਪੇਂਡੂਆਂ ਦਾ, ਕਹਿੰਦਾ ਐਂ ਕਰੋ ਕਿ ਬਈ ਤੁਸੀਂ ਨਾ ਥੋੜ੍ਹਾ ਜਿਹਾ ਦਾਇਰਾ ਵਧਾ ਦਿਓ NRI ਦਾ। ਕੀ ਕਰੀਏ, ਚਾਚੀਆਂ ਤਾਈਆਂ ਵਿੱਚ ਸ਼ਾਮਲ ਕਰ ਲਓ ਕਿ ਕੋਈ NRI ਦੀ ਚਾਚੀ ਆ, ਤਾਈ ਆ, ਜੇ ਉਹ ਕਵੇ ਕਿ ਪੁੱਤ ਭਤੀਜੇ ਨੂੰ ਬਈ ਐਦਾਂ ਦਾਖਲਾ ਦਵਾਉਣਾ, ਉਹ ਵੀ ਆ ਜਾਓ।
ਹੂੰ ਸਾਡਾ ਉਹ ਦੂਰ ਵਾਲਾ ਰਿਸ਼ਤੇਦਾਰ ਕੈਨੇਡਾ ਗਿਆ ਹੋਇਆ ਹੈ।
ਵੀ NRI ਦੇ ਗਾਂਹ ਜਿਹੜੇ ਰਿਸ਼ਤੇਦਾਰ ਆ ਉਹਨਾਂ ਵਾਸਤੇ ਖੋਲ੍ਹ ਦਿੱਤਾ ਕੋਟਾ।
ਜੀ
ਹੁਣ ਉਹਨੂੰ ਚੈਲੰਜ ਹੋ ਗਿਆ, High Court ਵਾਲਿਆਂ ਆਖਿਆ ਕਿ ਨਾ ਬਾਬਾ ਨਾ, ਇੱਦਾਂ ਨਹੀਂ ਜਿਉਣਾ।
ਜੀ,
ਸੋ ਉਹਦੇ ਤੇ ਰੋਕ ਲੱਗ ਗਈ। ਜਦੋਂ ਤੁਸੀਂ ਮਤਲਬ ਕਿ ਗੱਲ ਤੇ ਫੇਰ ਉੱਥੇ ਆ ਗਈ ਕਿ ਕਾਹਲੀ ਅੱਗੇ ਟੋਏ, ਕਾਹਲੀ ਕਦੇ ਨਾ ਹੋਏ, ਕਾਹਲੀ 'ਚ ਜਦੋਂ ਕਦਮ ਚੁੱਕਣੇ ਆ, ਇਹ ਨੀਤੀ ਤਾਂ ਪਹਿਲਾਂ ਵੇਖਣੀ ਚਾਹੀਦੀ ਸੀ, ਕਿਉਂ ਸੀਟਾਂ ਨਹੀਂ ਭਰ ਰਹੀਆਂ, ਨੁਕਸਾਨ ਹੋ ਰਿਹਾ ਕਾਲਜਾਂ ਦਾ ਵਗੈਰਾ ਵਗੈਰਾ ਜਿਹੜੀਆਂ ਗੱਲਾਂ ਨੇ।
ਜੀ, ਬਿਲਕੁਲ। ਜੀ ਜੀ ਜੀ।
ਤਾਂ ਬਈ ਇਹਦਾ ਹੱਲ ਕੀ ਕੀਤਾ ਜਾਵੇ ਸੰਵਿਧਾਨਕ ਤੌਰ ਤੇ, ਜਿਹੜੀ ਵਾਜਬੀਅਤ ਹੈ ਉਹਦੀ ਉਹ ਜਾਇਜ਼ ਰਵੇ।
ਹੂੰ
ਕੋਈ ਕਮੇਟੀ ਬਣਦੀ, ਕੋਈ ਸਿਫਾਰਸ਼ਾਂ ਹੁੰਦੀਆਂ, ਫਿਰ ਉਸ ਢੰਗ ਨਾਲ ਦੇਖਦੇ ਕਿ ਕੀ ਕੀਤਾ ਜਾ ਸਕਦਾ।
ਬਿਲਕੁਲ। ਜੀ,
ਤੇ ਇਹਨਾਂ ਨੇ ਚੱਕ ਕੇ ਗਾਂਹ ਉਹ ਰਿਸ਼ਤੇਦਾਰਾਂ ਵਾਸਤੇ ਕੋਟਾ ਖੋਲ੍ਹ ਦਿੱਤਾ, ਉਹਨੂੰ ਚੈਲੰਜ ਹੋ ਗਿਆ। ਤੇ ਜਿਵੇਂ ਹੁੰਦਾ ਹੀ ਆ, ਆਮ ਹੀ ਆਪਾਂ ਦੇਖਿਆ ਕਿ ਸਰਕਾਰ ਜਦੋਂ ਜਾਂਦੀ ਹੈ ਕੋਰਟ ਦੇ ਵਿੱਚ, ਕੋਰਟ ਤਾਂ ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਦਾ ਨਾਂ ਸੁਣ ਕੇ ਬਸ ਉਹ ਕਹਿੰਦੇ ਵੀ ਤੁਸੀਂ ਤੇ ਨਿਕਲ ਜਾਓ ਬਹਿ ਬਹਿ ਕੇ, ਤੁਸੀਂ ਤੇ ਕਹਿ ਲਓ ਕਿ ਗੰਦ ਪਾ ਰੱਖਿਆ, ਸਾਨੂੰ ਵੀ ਸਤਾਈ ਜਾਂਦੇ ਜੇ।
ਪੁੱਠੇ ਮੋੜ ਦਿੰਦੇ ਹੋ। ਜੀ ਜੀ
ਸੋ ਗੱਲ ਇਹ ਆ ਕਿ ਬਈ ਉਹ ਫਿਰ ਜਦੋਂ ਜਾਂਦੇ ਆ ਤਾਂ ਉੱਥੇ ਫਿਰ ਪੁੱਠਾ ਡਿੱਗ ਪੈਂਦਾ ਮਾਮਲਾ।
ਜੀ। ਔਰ ਇਹ ਪਹਿਲਾ ਮਾਮਲਾ ਨਹੀਂ, ਆਪਾਂ ਹਰ ਵਾਰੀ ਉਹ ਤੀਜੇ ਚੌਥੇ ਦਿਨ ਕੋਈ ਨਾ ਕੋਈ ਹੋ ਜਾਂਦੀ ਹੈ ਇੱਦਾਂ, ਪੁੱਠੇ ਮੋੜ ਦਿੰਦੇ।
ਮੈਂ ਉਹੀ ਤਾਂ ਕਹਿ ਰਿਹਾ ਕਿ ਸਰਕਾਰ ਜਾਂਦੀ ਆ, ਉਹ ਆ ਜਿਹੜਾ ਉਹ ਜਿਵੇਂ ਨਾ ਬੁਲਟ ਤੇ ਰੱਖਿਆ ਪਟਾਕੇ ਪਾਉਣ ਨੂੰ, ਗੱਲ ਇਹ ਆ ਕਿ ਬਸ ਉੱਥੇ ਕੁਝ ਅਫਸਰ ਇਹਨਾਂ ਨੇ ਰੱਖੇ ਆ, ਉਹਨਾਂ ਦੇ ਪਟਾਕੇ ਪੈਂਦੇ ਰਹਿੰਦੇ ਆ।
ਜੀ। ਹੂੰ ਜੀ।
ਉਹ ਅਫਸਰ ਕੁਝ ਪਟਾਕੇ ਪਾਉਣ ਵਾਸਤੇ ਰੱਖੇ ਆ।
ਆਹੋ, ਝਾੜਾਂ ਜਿਹੀਆਂ ਪਵਾ ਕੇ ਪੁੱਠੇ ਆ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ।
ਕਈ ਸਾਰੇ ਦੋਸਤ ਪੁੱਛ ਰਹੇ ਨੇ, ਲਾਲੀ ਜੀ ਪੁੱਛ ਰਹੇ, ਕਹਿੰਦੇ ਯੂਕਰੇਨ ਤੋਂ ਜਿਹੜਾ MBBS ਕਰਕੇ ਉਹਦੇ ਕੋਈ ਸਰਕਾਰੀ ਨੌਕਰੀ ਮਿਲ ਸਕਦੀ ਹੈ?
ਉਹ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ ਜੀ ਹਾਲ ਜਿਹੜੇ ਇਹਨਾਂ ਦੇ।
ਨਹੀਂ, ਇਹਨਾਂ ਦਾ ਮਤਲਬ ਕਿ ਜਿਹੜੇ ਵਿਦੇਸ਼ ਦੇ ਵਿੱਚੋਂ ਇਸ ਤਰ੍ਹਾਂ ਡਿਗਰੀਆਂ ਕਰਕੇ ਆਉਂਦੇ ਨੇ ਸਭ ਮੈਡੀਕਲ ਡਿਗਰੀਆਂ ਕਰਕੇ ਆਉਂਦੇ ਨੇ, ਉਹਨਾਂ ਵਾਸਤੇ ਇੱਥੇ ਕੁਝ ਹੈਗੇ ਨੇ ਪ੍ਰੋਗਰਾਮ, ਜਦੋਂ ਉਹਨਾਂ ਚੋਂ ਗੁਜ਼ਰਦੇ ਆ ਕੋਈ ਟੈਸਟ ਵਗੈਰਾ ਹੁੰਦਾ ਹੋਵੇਗਾ ਸ਼ਾਇਦ, ਜਿਹੜੇ ਇਸ ਤਰ੍ਹਾਂ ਦੇ ਫੋਰਨ ਗ੍ਰੈਜੂਏਟ ਜਾਂ ਕੁਝ ਇਸ ਤਰ੍ਹਾਂ ਦੇ ਹੁੰਦੇ ਆ, ਉਹਨਾਂ ਵਾਸਤੇ ਇੱਕ ਟੈਸਟ ਹੁੰਦਾ, ਉਸ ਤੋਂ ਬਾਅਦ ਫਿਰ ਉਹ ਆ ਜਾਂਦੇ ਨੇ ਮੈਨੂੰ ਲੱਗਦਾ ਸਰਵਿਸ 'ਚ।
ਜੀ, ਹੂੰ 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 ਜੀ,
ਹੋਰ ਯੂਕਰੇਨ ਪੜ੍ਹ ਕੇ ਜੇ ਇੰਡੀਆ 'ਚ ਕੋਈ ਜੌਬ ਹੀ ਨਹੀਂ ਹੈਗੀ ਤੇ ਫਿਰ ਉਹਨਾਂ ਨੂੰ ਫਾਇਦਾ ਕੀ ਆ?
ਫਾਇਦਾ ਕੀ ਆ? ਜੀ ਜੀ,
ਯੂਕਰੇਨ 'ਚ ਵੀ ਸਟੱਡੀ ਕਰਦੇ ਨੇ, ਕੁਝ ਹੋਰ ਸਟੇਟਾਂ 'ਚ ਵੀ ਜਾ ਕੇ ਕਰਦੇ ਨੇ, ਮੇਰੇ ਖਿਆਲ ਦੇ ਨਾਲ ਚਾਈਨਾ 'ਚ ਵੀ ਹੁੰਦੀ ਆ ਸਟੱਡੀ ਜੀ।
ਚਾਈਨਾ 'ਚ ਵੀ ਜੀ।
ਹਾਂਜੀ, ਮੈਡੀਕਲ।
ਤੇਜ ਜੀ ਕਹਿ ਰਹੇ ਨੇ ਕਿ ਜਿਸ ਹਿਸਾਬ ਨਾਲ ਚੱਲ ਰਿਹਾ ਕੰਮ, ਕਹਿੰਦੇ ਇਸ ਹਿਸਾਬ ਨਾਲ ਤਾਂ ਸਾਰਾ ਪੰਜਾਬ ਹੀ NRI ਕੋਟੇ ਦੇ ਵਿੱਚ ਆ ਜਾਣਾ ਕਹਿੰਦੇ।
ਹਾਂਜੀ, ਇਹ ਵੀ ਇਹਨਾਂ ਦੀ ਗੱਲ ਬੜੀ ਵਾਜਬ ਆ ਕਿ ਅੱਧਾ ਪੰਜਾਬ ਤੇ ਘੱਟੋ ਘੱਟ ਕਵਰ ਹੋ ਜਾਏਗਾ ਫਿਰ
ਮਨਪ੍ਰੀਤ ਜੀ ਤੀਜੀ ਚੌਥੀ ਵਾਰ ਇਹਨਾਂ ਦਾ ਕਮੈਂਟ ਆ ਗਿਆ। ਸਹੀ ਗੱਲ। ਮਨਪ੍ਰੀਤ ਜੀ ਦਾ ਦੂਜੀ ਤੀਜੀ ਵਾਰੀ ਕਮੈਂਟ ਆ ਗਿਆ। ਮਿੰਟੂ ਜੀ ਕਹਿੰਦੇ 5 ਅਕਤੂਬਰ ਨੂੰ ਪੰਚਾਇਤਾਂ ਦੀ ਜਿਹੜੀ ਹੈ ਚੋਣ ਹੋਣ ਵਾਲੀ ਹੈ, ਅਜੇ ਕੋਈ ਤਰੀਕ ਤਾਂ ਨਹੀਂ ਫਿਕਸ ਹੋਈ ਅਜੇ?
ਜੀ। ਨਹੀਂ ਸਰ, ਮੈਨੂੰ ਇਹਦੇ ਬਾਰੇ ਕੋਈ ਕਿਤੋਂ ਜਾਣਕਾਰੀ ਨਹੀਂ ਮਿਲੀ ਕਿ ਇਹਨਾਂ ਨੇ ਕੋਈ, ਕਿਉਂਕਿ ਤਰੀਕ ਦਾ ਮਤਲਬ ਤੇ ਇਹ ਹੋ ਗਿਆ ਨਾ ਕਿ ਸਰਕਾਰ ਨੇ ਨੋਟੀਫਾਈਡ ਕਰ ਦਿੱਤਾ ਕਿ ਆਹ ਇਲੈਕਸ਼ਨ ਜੀ ਨੋਟੀਫਿਕੇਸ਼ਨ ਜਾਰੀ ਹੋ ਗਿਆ, ਇਸ ਤਰੀਕ ਨੂੰ ਵੋਟਾਂ ਪੈਣਗੀਆਂ, ਜਾਂ ਚੋਣ ਕਮਿਸ਼ਨ ਨੇ ਵਰਬਲੀ ਜਾਂ ਆਪਣਾ ਵਰਬਲੀ ਵੀ ਨਹੀਂ ਕਹਿ ਸਕਦੇ, ਕੋਈ ਪ੍ਰੈਸ ਕਾਨਫਰੰਸ ਕਰਕੇ ਕਹਿ ਦਿੱਤਾ ਹੋਵੇ ਕਿ ਜੀ ਇੰਨੀ ਤਰੀਕ ਨੂੰ ਵੋਟਾਂ ਪੈਣਗੀਆਂ, ਇੰਨੀ ਤਰੀਕ ਨੂੰ ਅਸੀਂ ਨੋਟੀਫਿਕੇਸ਼ਨ ਜਾਰੀ ਕਰਾਂਗੇ।
ਜੀ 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 ਹੂੰ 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 ਜੀ
ਪਰ ਪ੍ਰੈਸ ਕਾਨਫਰੰਸ ਹੁੰਦੀ ਉਦੋਂ ਹੈ ਜਦੋਂ ਚੋਣਾਂ ਪੱਕੀਆਂ ਐਲਾਨ ਦਿੱਤੀਆਂ ਜਾਂਦੀਆਂ। ਸੋ ਮੇਰੇ ਕੋਲ ਸਰ ਕੋਈ ਇਹਦੇ ਬਾਬਤ ਜਾਣਕਾਰੀ ਨਹੀਂ ਹੈਗੀ।
ਜੀ ਜੀ ਜੀ। ਮਿੰਟੂ ਜੀ, ਆਪਾਂ ਅਗਲੀ ਖਬਰ ਵੱਲ ਨੂੰ ਚੱਲਦੇ ਹਾਂ। ਖਬਰ ਥੋੜ੍ਹੀ ਰਾਜਨੀਤੀ ਤੋਂ ਹਟ ਕੇ ਹੈ, ਸਮਾਜ ਵਾਲੇ ਪਾਸੇ ਨੂੰ ਹੈ।
ਹਾਂਜੀ, ਕਹਿੰਦੇ ਆ ਕਿ ਉਹ ਉਜ਼ਬੇਕਿਸਤਾਨ 'ਚ ਵੀ ਸਟੱਡੀ ਹੁੰਦੀ ਹੈ ਤੇ ਡਿਗਰੀ ਅਸੈਸ ਕਰਵਾਉਣੀ ਪੈਂਦੀ ਇੰਡੀਆ 'ਚ। ਉਹੀ ਮੈਂ ਕਹਿ ਰਿਹਾ ਸੀਗਾ ਸਰ ਕਿ ਕੁਝ ਇੱਕ ਹੈਗਾ ਇਸ ਤਰ੍ਹਾਂ ਦਾ ਪ੍ਰੋਗਰਾਮ, ਹੁਣ ਮੈਨੂੰ ਇਹ ਪਤਾ ਨਹੀਂ ਹੈ।
ਜੀ।
ਇਸ ਤਰ੍ਹਾਂ ਦੇ ਡਾਕਟਰਾਂ ਨੂੰ ਇੱਕ ਪੇਪਰ ਦੇਣਾ ਪੈਂਦਾ ਹੈ ਇੰਡੀਆ ਵਿੱਚ ਡਾਕਟਰੀ ਦਾ ਕਿੱਤਾ ਕਰਨ ਲਈ।
ਹੂੰ
ਆ ਬਿਲਕੁਲ ਜਗਦੀਪ ਸਿੰਘ ਜੀ ਰਿਹਾ ਕਿ ਉਹ ਇੱਕ ਟੈਸਟ ਹੁੰਦਾ ਵੱਖਰੇ ਤੌਰ ਤੇ, ਤਾਂ ਜਿਹੜੇ ਇਸ ਤਰ੍ਹਾਂ ਆਉਂਦੇ ਨੇ ਉਧਰੋਂ ਪੜ੍ਹ ਕੇ, ਤਾਂ ਉਸ ਤੋਂ ਬਾਅਦ ਫਿਰ ਇੱਧਰ ਸ਼ਾਮਲ ਹੋ ਜਾਂਦੇ।
ਜੀ, ਉਹ ਜੀ ਆਪਣੇ ਵੀ ਜਿਵੇਂ ਲਗਭਗ ਸਾਰੀਆਂ ਡਿਗਰੀਆਂ ਤੋਂ ਬਾਅਦ ਟੈਸਟ ਤਾਂ ਜਿਵੇਂ ਵੱਖਰੇ ਤੌਰ ਤੇ ਹੁਣ ਰੱਖ ਹੀ ਦਿੱਤੇ ਇਹਨਾਂ ਨੇ।
ਜੀ ਜੀ।